ਟੂਟੈ ਨੇਹ ਕੇ ਬੋਲੇ ਸਹੀ, ਟੂਟੈ ਬਾਂਹ ਦੁਹੂ ਦਿਸ ਗਈ।
ਜਦੋਂ ਕਿਸੇ ਦਾ ਪ੍ਰੇਮ ਟੁੱਟ ਜਾਂਦਾ ਅੰਦਰੋਂ, ਫਿਰ ਉਹਨਾਂ ਦੀ ਬੋਲੀ ਸਹੀ ਨਹੀਂ ਰਹਿੰਦੀ।
ਅੱਛਾ ਜੀ।
ਬੋਲੀ ਬੋਲੀ 'ਚ ਫਰਕ ਪੈ ਜਾਂਦਾ, ਫਿਰ ਉਹ ਪਹਿਲੀ ਬੋਲੀ ਨਹੀਂ ਰਹਿੰਦੀ।
ਹੂੰ
ਪਹਿਲੀ ਬੋਲੀ ਪ੍ਰੇਮ ਦੀ ਹੁੰਦੀ ਹੈ, ਦੂਜੀ ਬੋਲੀ 'ਚ ਪ੍ਰੇਮ ਦੀ ਨਹੀਂ ਹੁੰਦੀ, ਨਫ਼ਰਤ ਵਾਲੀ ਹੋ ਜਾਂਦੀ ਹੈ, ਘੱਟ ਘੱਟ ਘਾਟਾ ਪੈ ਜਾਂਦਾ। ਦੂਜੀ ਬੋਲੀ 'ਚ ਨਿੰਦਿਆ ਹੋ ਜਾਂਦੀ ਹੈ।
ਠੀਕ ਹੈ ਜੀ। ਟੂਟੈ ਬਾਹ ਦੁਹੂ ਦਿਸ ਗਈ।
ਹਾਂ, ਜਿਵੇਂ ਟੁੱਟ ਜਾਂਦੀ ਹੈ, ਦੋਵੇਂ ਪਾਸੇ ਤੇ ਖਿੱਚ ਲਈਏ ਬਾਹਰ ਨੂੰ ਟੁੱਟੂਏ।
ਹੂੰ
ਬਾਂਹ ਇੱਕ ਤਾਂ ਉਧਰੋਂ ਵੀ ਖਿੱਚ ਲਓ, ਉਧਰੋਂ ਵੀ ਖਿੱਚ ਲਓ, ਟੁੱਟ ਗਈ।
ਠੀਕ ਹੈ ਜੀ।
ਇਵੇਂ ਨਹੀਂ ਹੈ ਜੇ ਆਪਣੀ ਮਰਜ਼ੀ, ਇੱਕ ਪਾਸੇ ਗੁਰ ਕਾ ਭਾਣਾ, ਇੱਕ ਪਾਸੇ ਤੇਰਾ ਭਾਣਾ।
ਹੂੰ
ਜੇ ਇਸ ਖਿੱਚੇ ਦੇ ਵਿੱਚ ਤਾਂ ਫਿਰ ਤੇਰਾ ਨਹੀਂ ਟੁੱਟੇ ਜਾਂਦਾ। ਜੇ ਬਣਿਆ ਕਿਵੇਂ ਰਹਿੰਦਾ, ਬਣਿਆ ਰਹਿੰਦਾ ਗੁਰ ਕੇ ਭਾਣੇ ਚੱਲਣ ਨਾਲੇ ਬਣਿਆ ਰਹਿੰਦਾ। ਜਿੱਦਣ ਦਾ ਆਪਣਾ ਭਾਣਾ ਵੱਲ ਨੂੰ ਖਿੱਚ ਲਿਆ, ਟੁੱਟ ਜੂਗੀ।
ਠੀਕ ਹੈ ਜੀ। ਟੂਟ ਪ੍ਰੀਤ ਬੁਰ ਬੋਲ, ਦੁਰਮਤ ਪਰਹਰ ਛਾਡੀ ਢੋਲ।
ਹਾਂ, ਟੂਟ ਪ੍ਰੀਤ ਗਈ ਬੁਰ ਬੋਲ, ਜਾਂ ਬੁਰ ਬੋਲ ਬੋਲੇ ਖਸਮ ਕਰੇ ਬਰਾਬਰੀ, ਪ੍ਰੀਤ ਟੁੱਟਣੀਆਂ ਸੀ।
ਹੂੰ ਹਾਂ।
ਖਸਮ ਕਰੇ ਬਰਾਬਰੀ, ਫਿਰ ਗੈਰ ਅੰਦਰ ਪਾਏ। ਬੋਲਣਾ ਸੀ ਹੁਕਮ ਕਰ ਲਈ ਬਰਾਬਰੀ, ਪ੍ਰੀਤ ਤਾਂ ਟੁੱਟਣੀਆਂ ਸੀ, ਟੁੱਟ ਗਈ। ਟੂਟ ਪ੍ਰੀਤ ਗਈ ਬੁਰ ਬੋਲ,
ਦੁਰਮਤ ਪਰਹਰ।
ਦੁਰਮਤੀ ਪਰਹਰ ਛਾਡੀ ਢੋਲ। ਦੁਰਮਤੀ ਢੋਲ ਨੇ ਆਪ ਤੋਂ ਅਲੱਗ ਕਰਤੀ, ਦੂਰ ਕਰ।
ਹੂੰ
ਦੁਰਮਤ ਦਾ ਨਾਮ ਹੈ ਜਿਹੜੀ ਦੂਰ ਹੋਵੇ ਪਤੀ ਤੋਂ, ਸੱਚ ਤੋਂ ਦੂਰ ਵਾਲੀ ਮਤ ਦਾ ਨਾਮ ਦੁਰਮਤ ਹੈ।
ਅੱਛਾ ਜੀ।
ਸਿੱਧਾ ਹੀ ਅਰਥ ਆ ਗਿਆ ਇੱਥੇ,
ਦੁਰਮਤੀ ਪਰਹਰ ਛਾਡੀ ਢੋਲ।
ਸਿੱਧਾ ਹੀ ਆ ਗਿਆ।
ਹੂੰ
ਪਤੀ ਨੇ ਢੋਲ ਨਹੀਂ ਛੱਡਤੀ, ਆਪ ਤੋਂ ਅਲੱਗ ਕਰਤੀ।
ਅੱਛਾ ਜੀ।
ਜਿਹੜੀ ਅਲੱਗ ਕੀਤੀ ਮਤ ਹੈ ਉਹ ਦੁਰਮਤ ਹੈ।
ਹਾਂ ਹਾਂ
ਸੱਚ ਤੋਂ ਸੱਚ ਨੇ ਉਹਦੇ ਨਾਲ ਦੂਰੀ ਬਣਾ ਲਈ ਵੀ ਤੇਰਾ ਰਾਹ ਹੋ, ਮੇਰਾ ਰਾਹ ਹੋਰ।
ਠੀਕ ਹੈ ਜੀ। ਟੂਟੈ ਗੰਠ ਪੜੈ ਵਿਚਾਰ, ਗੁਰ ਸ਼ਬਦੀ ਕਰ ਕਾਜ ਕਾਰਜ ਸਾਰ।
ਉਸੇ ਦੁਰਮਤੀ ਨੇ ਫੇਰ ਗੜ ਫੇਰ ਘਰ ਆਉਣਾ, ਫੇਰ ਕੱਢਣੀ ਹੈ ਤਾਂ ਵਿਚਾਰ ਕਰੇ ਗਲਤੀ ਕਿਹਦੀ ਹੈ।
ਹੂੰ
ਵਿਚਾਰ ਕਰ ਲਵੇ ਗਲਤੀ ਕਿਹਦੀ ਹੈ, ਭਾਣੇ 'ਚ ਜਿਹੜਾ ਪਊਗਾ।
ਠੀਕ ਹੈ ਜੀ।
ਤੂੰ ਆਪਣੇ ਭਾਣੇ 'ਚ ਚੱਲੀ, ਬਰਾਬਰੀ ਕਿਉਂ ਕੀਤੀ ਗਲਤੀ?
ਹੂੰ
ਉਹਦੀ ਗਲਤੀ ਮੰਨ, ਗਾਂ ਨੂੰ ਬਰਾਬਰੀ ਨਹੀਂ ਕਰਨੀ,
ਠੀਕ ਹੈ ਜੀ।
ਇਹਦਾ ਪ੍ਰਣ ਕਰ। ਇਹ ਵਿਚਾਰ ਦੇ ਨਾਲ ਫਿਰ ਫਿਰ ਜੁੜ ਸਕਦੀ ਹੈ।
ਹੂੰ
ਟੂਟੇ ਗੰਢ ਪੜੇ ਵਿਚਾਰ,
ਗੁਰ ਸ਼ਬਦੀ
ਜੇ ਕੱਢਣ ਦੀ ਇੱਛਾ ਹੈ, ਵਿਚਾਰ ਨਾਲ ਕੱਢੀ ਜਾ ਸਕਦੀ ਹੈ ਹੁਣ ਵੀ।
ਗੁਰ ਸ਼ਬਦੀ ਕਰ ਕਾਰਜ ਸਾਰ।
ਗੁਰ ਸ਼ਬਦੀ Guru ਦੇ ਉਪਦੇਸ਼ ਨਾਲੇ ਕਾਰਜ ਸਰਨੇ। Guru ਦਾ ਉਪਦੇਸ਼ ਲੈਣਾ ਪਊ, ਜੋ Gurbani ਕਹਿੰਦੀ ਹੈ ਇਹੀ ਮੰਨਣੀ ਪਊ। ਆਪਣੀ ਮਰਜ਼ੀ ਵਿੱਚ ਘਸੋੜ ਨਹੀਂ ਸਕਦਾ ਕੋਈ ਵੀ, ਜਿੱਥੇ ਮਰਜ਼ੀ ਘਸੋੜ ਲਈ ਉੱਥੇ ਹੀ ਟੁੱਟ ਜਾਣੀ ਹੈ ਗੰਢ, ਉੱਥੇ ਹੀ
ਠੀਕ ਹੈ ਜੀ। ਲਾਹਾ ਸਾਚ,
ਉੱਥੇ ਟੁੱਟ ਜਾਂਦੀ ਹੈ ਤਾਰ।
ਠੀਕ ਹੈ ਜੀ। ਲਾਹਾ ਸਾਚ ਨਾ ਆਵੇ ਟੋਟਾ, ਤ੍ਰਿਭੁਵਨ ਠਾਕੁਰ ਪ੍ਰੀਤਮ ਮੋਟਾ।
ਲਾਹਾ ਸਾਚ, ਲਾਹਾ ਕੀ ਹੈ? ਸੱਚ ਦਾ ਹੀ ਲਾਹਾ ਹੈ। ਨਾ ਆਵੇ ਟੋਟਾ, ਟੋਟਾ ਇਹ ਚਾਹੁੰਦਾ ਹੀ ਨਹੀਂ ਹੈ। ਸੱਚ ਦਾ ਜੇ ਲਾਹਾ ਹੈ, ਟੋਟਾ ਕਿੱਥੋਂ ਆ ਜੂ?
ਠੀਕ ਹੈ ਜੀ।
ਲਾਹਾ ਸਾਚ ਨਾ ਆਵੇ ਟੋਟਾ,
ਤ੍ਰਿਭੁਵਨ ਠਾਕੁਰ ਪ੍ਰੀਤਮ ਮੋਟਾ।
ਤ੍ਰਿਭੁਵਨ ਦਾ ਠਾਕੁਰ ਹੈ ਪ੍ਰੀਤਮ ਮੋਟਾ। ਮੋਟਾ ਵੱਡੇ ਨੂੰ ਕਹਿੰਦੇ ਨੇ।
ਅੱਛਾ ਜੀ।
ਗੁਜਰਾਤੀ ਚ ਮੋਟੇ ਦਾ ਮਤਲਬ ਵੱਡਾ।
ਅੱਛਾ ਜੀ।
ਮੋਟਾ ਭਈਆ, ਬੜਾ ਭਈਆ।
ਅੱਛਾ ਜੀ।
ਗੁਜਰਾਤੀ ਦਾ ਲਫ਼ਜ਼ ਹੈ ਮੋਟਾ, ਮੋਟੋ।
ਹਾਂ ਹਾਂ
ਮੋਟਾ ਵੱਡੇ ਨੂੰ ਕਹਿੰਦੇ ਨੇ।
ਹਾਂ।
ਠਾਕੁਰ ਹੈ ਵੱਡਾ ਉਹ।
ਠੀਕ ਹੈ ਜੀ।